ਤੇ ਇੱਕ ਮੈਚ ਦੇ ਵਿੱਚ ਬਾਈ ਤੁਸੀਂ ਕਿੰਨੀਆਂ ਕਬੱਡੀਆਂ ਪਾਤੀਆਂ ਹੋਣੀਆਂ?
ਮੈਂ ਹੱਥੋਂ ਨੂੰ ਕੌਡੀਆਂ ਬਹੁਤ ਪਾਉਂਦਾ ਜੀ। ਦੋ ਦੋ ਹਿੱਟ ਦਾ ਕੌਡੀਆਂ ਦਾ ਵਿੱਚ ਦੀ ਮੈਚ ਚੜ੍ਹ ਜਾਂਦਾ ਸਾਡਾ, ਦਿੜਬੇ ਨੂੰ ਹੁੰਦਾ ਉਦੋਂ ਵੀ ਪਾਉਣੀਆਂ ਮੈਂ। ਡਾਕਟਰ ਵੀ ਦੋ ਦੋ ਪਾ ਦਿੰਦਾ ਜੀ, ਜੇ ਇੱਕ ਅੱਧਾ ਮੈਨੂੰ ਕਿਤੇ ਜੱਫਾ ਲੱਗ ਜਾਂਦਾ ਜੀ।
ਤੇ ਜ਼ਿਆਦਾ ਫਾਈਟ ਹੈ ਜਿਹੜੀ ਤੁਹਾਡੀ, ਜਿਵੇਂ ਤੁਸੀਂ ਪਹਿਲਾਂ ਖੁਸ਼ੀ ਨਾਲ ਦੱਸਿਆ ਜਦੋਂ ਦਿੜਬੇ ਨਾਲ ਮੈਚ ਸੀ, ਹੋਰ ਕਿਹੜਾ ਜਾਫੀ ਹੈ ਜਿਹਨੇ ਮੰਨ ਕੇ ਤੁਹਾਨੂੰ ਆਪਾਂ ਪੰਜਾਬੀ 'ਚ ਕਹਿ ਲਈਏ ਖੱਜਲ ਜਾ ਕਰਿਆ ਹੋਈ?
ਮੈਨੂੰ ਤਾਂ ਜੀ ਮੰਗੀ ਆਇਆ ਸੀ, ਇੱਥੇ ਲੱਗੇ ਮਹਾਰਾਜ ਮੈਚ। ਮੰਗੀ ਕਹਿੰਦਾ, "ਕਿੱਥੋਂ ਇਹ ਜਵਾਕ ਜਿਹਾ ਆ ਗਿਆ?" ਮੰਗੀ ਜੀ ਹਰਾਤਾ ਜੀ, ਮੈਂ ਫੜਿਆ ਨਹੀਂ ਗਿਆ।
ਜੀ।
ਹਾਂਜੀ।
ਕਿੰਨਾ ਵਜਨ ਸੀ ਬਾਈ ਤੁਹਾਨੂੰ ਜਵਾਕ ਜਾ ਗਿਆ?
ਜਵਾਕ ਜਿਹਾ ਮੇਰੇ ਤੇ ਤਾਂ ਉਦੋਂ 70 ਕੁ ਕਿੱਲੋ ਵੇਟ ਸੀ।
ਤੇ ਊਂ ਕਿੰਨਾ ਰਿਹਾ ਵਜਨ ਤੁਹਾਡਾ?
ਊਂ ਮੈਂ 85 ਕਿੱਲੋ ਵਜਨ ਰਿਹਾ, ਇੱਥੋਂ ਘਟਿਆ ਨਹੀਂ ਜੀ, ਕਿੰਨਾ ਚਿਰ ਓਪਨ ਖੇਡਿਆ, 85 ਕਿੱਲੋ ਵਜਨ ਸੀ।
ਤੇ ਕਿੰਨਾ ਕੁ ਟਾਈਮ ਤੁਸੀਂ ਮਿਹਨਤ ਕਰਦੇ ਸੀ, ਪ੍ਰੈਕਟਿਸ ਕਰਦੇ ਸੀ, ਕੀ ਕੁਝ ਕਰਦੇ ਹੁੰਦੇ ਸੀ?
ਫਿਰ ਟਰਾਈ ਗਰਾਊਂਡ 'ਚ ਜਾਂਦੇ, ਕਿਉਂ ਮੈਚ ਚੱਲ ਪੈਂਦੇ, ਫਿਰ ਤਾਂ ਲਗਾਤਾਰ ਇੱਥੇ ਹੀ ਖੇਡੀ ਜਾਂਦੇ, ਮੈਚਾਂ ਦੀ ਜ਼ੋਰ ਬਹੁਤ ਹੋ ਜਾਂਦਾ ਸਾਡਾ।
ਫਿਰ ਵੀ ਗਰਾਊਂਡ ਦੇ ਵਿੱਚ ਜਾ ਕੇ ਕਿੰਨੇ ਕੁ ਸਪ੍ਰਿੰਟਾਂ ਵਗੈਰਾ ਜਾਂ ਕਿੰਨੇ ਕੁ ਡੰਡ ਵਗੈਰਾ ਲਾਉਂਦੇ ਸੀ?
ਲਾ ਦੇ ਡੰਡ ਤਾਂ ਜੀ ਇਕੱਠੇ ਇਕੱਠੇ ਮੈਂ 100-100 ਡੰਡ ਵੀ ਮਾਰ ਦਿੰਦਾ ਸੀ।
ਜੀ।
ਹਾਂਜੀ।
ਤੇ ਹੁਣ ਆਪਾਂ ਗੱਲ ਕਰੀਏ ਖੁਰਾਕ ਦੀ, ਕਿਉਂਕਿ ਕੁਝ ਲੋਕ ਇਹ ਗੱਲਾਂ ਕਹਿੰਦੇ ਨੇ ਵੀ ਉਹ ਥੋੜਾ ਗਲਤ ਚੀਜ਼ਾਂ ਵਰਤਣ ਕਰਕੇ ਜਾਂ ਗਲਤ ਸੰਗਤ ਕਰਕੇ ਕਬੱਡੀ ਤੋਂ ਦੂਰ ਹੋਇਆ ਜੀ। ਤੇ ਖੁਰਾਕ ਤੁਸੀਂ ਕੀ ਲੈਂਦੇ ਸੀ?
ਖੁਰਾਕ ਜੀ ਕੇਲੇ, ਸਿਓ, ਆਹ ਮੀਟ ਸਪੀੜਾ ਖਾਈ ਜਾਂਦੇ ਸੀ ਬਸ ਜੀ। ਆਹੀ ਬਣਾ ਕੇ ਇੱਥੇ ਖੇਤ ਬਹਿ ਜਾਣੇ, ਇਹ ਖਾਈ ਜਾਂਦੇ ਆਹੀ ਚੀਜ਼ਾਂ ਜੀ।
ਜੀ।
ਹਾਂਜੀ।
ਤੇ ਫਿਰ ਜਿਹੜੀ ਗੱਲ ਇਹ ਲੋਕ ਸਵਾਲ ਚੱਕਦੇ ਆ, ਇਹਦਾ ਕੀ ਜਵਾਬ ਹੈ ਜੀ?
ਇਹ ਲੋਕ ਜੀ ਗੱਲਾਂ ਬਣਾ ਲੈਂਦੇ, ਹੁਣ ਵੀ ਪਹਿਲਾਂ ਦੀਆਂ ਗੱਲਾਂ ਬਣਾ ਲੈਂਦੇ, ਕੋਈ ਆਹ ਖਾਂਦਾ ਜੀ, ਆਹ ਖਾਂਦਾ ਗਾ। ਆਪਾਂ ਤਾਂ ਕੋਈ ਖਾਂਦਾ ਦੇਖਿਆ ਨਹੀਂ, ਨਾ ਆਪਾਂ ਕੋਈ ਖਾਧਾ। ਸੱਟ ਤਾਂ ਹੁਣ ਮਹਾਰਾਜ ਨੇ ਕਿਉਂ ਵੱਜਣੀਆਂ, ਵੱਜ ਜਾਣੀਆਂ ਜੀ, ਕਿਹੜੇ ਪਲੇਅਰ ਦੇ ਵੱਜ ਜਾਣੀਆਂ।
ਹਾਂਜੀ। ਅੱਛਾ ਬਾਈ, ਤੁਸੀਂ ਕਬੱਡੀ ਕਰਕੇ ਪੜ੍ਹਾਈ ਵਿੱਚੇ ਛੱਡਤੀ।
ਹਾਂਜੀ।
ਤੇ ਫਿਰ ਹੁਣ ਮਨ ਦੇ ਵਿੱਚ ਆਉਂਦੀ ਹੈ ਇਹ ਗੱਲ ਵੀ ਜੇ ਆਪਾਂ ਪੜ੍ਹਦੇ ਰਹਿੰਦੇ ਯਾਰ, ਕੋਈ ਇਹੋ ਜਿਹੇ ਹੋਰ ਹੀ ਕੰਮ ਕਰ ਲੈਂਦੇ, ਕੋਈ ਨੌਕਰੀ ਵਗੈਰਾ ਦਾ ਹੋ ਜਾਂਦਾ?
ਹੋਰ ਜੀ, ਐਂ ਸੀ ਬਸ ਕਬੱਡੀ ਖੇਡੀ ਜਾਂਦੇ ਹਾਂ, ਕਬੱਡੀ ਖੇਡੀ ਜਾਂਦੇ ਹਾਂ, ਪੜ੍ਹਾਈ ਛੱਡਤੀ ਜੀ। ਮਾਸਟਰ ਨੇ ਬਹੁਤ ਜ਼ੋਰ ਲਾਇਆ ਮੈਨੂੰ, ਪੜ੍ਹ ਜਾ। ਸਰਪੰਚ ਆਇਆ ਸਾਡਾ, ਉਹ ਲੈ ਗਿਆ। ਇੱਥੇ ਛੋਟੀ ਕਿਲੋ ਹੋਈ ਸੀ, ਖੇਡ ਕੇ ਅਸੀਂ ਮੁੜੇ ਆਏ, ਜਿੱਤ ਲਈ ਉਹ ਜੀ।
ਜੀ।
ਫਿਰ ਬਸ ਮੈਂ ਪੀੜ ਮੈਂ ਵਧੀਆ ਮਾਸਟਰ ਲਾਉਂਦਾ ਸੀ, ਮੈਂ ਭੱਜ ਜਾਂਦਾ ਸੀ ਖੇਡਣ ਨੂੰ, ਭੱਜ ਜਾਂਦਾ ਸੀ। ਮੈਂ ਖੇਡ ਕੇ ਆਈ ਚੱਲ, ਉਦੋਂ ਨੂੰ ਪੀੜ ਲੰਘ ਜਾਂਦਾ ਸੀ।
ਸਕੂਲ ਚੋਂ ਵੀ ਮਤਲਬ ਕਿ ਕੁੰਡੀ ਲਾ ਕੇ ਭੱਜ ਜਾਂਦੇ ਸੀ?
ਹਾਂਜੀ, ਬਸ ਕਹਿ ਦਿੰਦੇ ਹੁਣ ਮਿਹਨਤ ਕਰਦੇ ਆ ਕਬੱਡੀ ਦੀ, ਉੱਧਰ ਵਗ ਜਾਂਦੇ ਸੀ।
ਤੇ ਫਿਰ ਅਗਲੇ ਦਿਨ ਮਾਸਟਰ ਕਲਾਸ ਲਾਉਂਦੇ ਹੋਣੇ?
ਅਗਲੇ ਵੇ ਲਾਉਂਦੇ ਸੀ ਜੀ। ਫਿਰ ਤੜਕੇ ਖੋ ਖੋ ਦਾ ਮੈਚ ਆ ਜਾਂਦਾ ਸੀ, ਖੋ ਖੋ ਫਿਰ ਖੇਡਣ ਲੱਗ ਜਾਂਦੇ ਸੀ। ਫਿਰ ਇੱਕ ਪੀੜ ਲੰਘ ਜਾਂਦਾ ਸੀ, ਉਹੀ ਮਾਸਟਰ ਦਾ ਕਿਹੜਾ ਕੁੱਟਦਾ ਵਾਲਾ ਹੁੰਦਾ ਸੀ।
ਨਹੀਂ, ਫਿਰ ਉਹ ਫੇਰ ਵੀ ਕੁੱਟਦੇ ਹੋਣੇ ਜਦੋਂ ਤੁਸੀਂ ਉਹਦੀ ਕਲਾਸ ਮਿਸ ਕਰਦੇ ਸੀ?
ਹਾਂ, ਕਰ ਦਿੰਦੇ ਜੀ, ਫਿਰ ਅਸੀਂ ਵਗ ਜਾਂਦੇ ਸੀ ਖੇਡ ਕੇ, ਫਿਰ ਉਹ ਹਾਜ਼ਰੀ ਲਾ ਕੇ ਵਗ ਜਾਂਦਾ ਸੀ। ਬਸ ਆਹੀ ਫਿਰ ਹਟ ਗਏ ਛੇਵੀਂ ਤੋਂ।
ਤੇ ਖੋ ਖੋ ਦੀ ਆਪਾਂ ਗੱਲ ਕਰੀਏ ਫਿਰ, ਖੋ ਖੋ ਤੁਸੀਂ ਵਧੀਆ ਖੇਡਦੇ ਸੀ ਕਿੱਥੇ ਤੱਕ ਜੀ?
ਵਧੀਆ ਖੇਡੀ ਜੀ, ਵਧੀਆ ਪੂਰੇ ਜ਼ਿਲ੍ਹਿਆਂ ਤੱਕ ਖੇਡ ਕੇ ਆਇਆ ਮੈਂ, ਪੂਰੀ ਵਧੀਆ ਖੋ ਖੋ ਖੇਡਦੇ। ਫਿਰ ਬਸ ਕਬੱਡੀ ਕੰਨੀ ਵੱਧ ਧਿਆਨ ਹੋ ਗਿਆ ਜੀ।
ਤੇ ਫਿਰ ਘਰ ਦੇ ਨਹੀਂ ਕਹਿੰਦੇ ਸੀ ਵੀ ਤੂੰ ਕਬੱਡੀ ਵਾਲੇ ਪਾਸੇ ਜ਼ਿਆਦਾ ਜਾਣਾ ਹੈ, ਵੀ ਤੂੰ ਪੜ੍ਹਾਈ ਵਾਲੇ ਪਾਸੇ ਵੀ ਆ ਜੀ?
ਮੈਂ ਕਬੱਡੀ ਦੀ ਸ਼ੌਂਕ ਸੀ, ਬਸ ਖੇਡੀ ਗਈ, ਜਿੱਤੀ ਗਏ। 35 ਕਿੱਲੋ ਤੋਂ ਖੇਡਦੇ ਖੇਡਦੇ ਜਿੱਤਦੇ ਜਿੱਤਦੇ ਆਏ ਗਏ। ਘਰਦੇ ਨੇ ਆ ਜਾਂਦੇ, ਹੱਥ ਨੇ ਵਗ ਜਾਂਦੇ, ਕਬੱਡੀ ਖੇਡਣ ਆ ਜਾਂਦੇ। ਘਰਦਿਆਂ ਨੂੰ ਕਹਿੰਦੇ ਜੀ ਕਬੱਡੀ ਖੇਡਦੇ ਆ ਜੀ, ਕੀ ਪੜਾਂਗੇ ਜੀ।
ਜੀ।
ਹਾਂਜੀ।
ਤੇ ਬੈਸਟ ਰੇਡਰ ਬਾਈ, ਉਦੋਂ ਬੇਸ਼ੱਕ ਪ੍ਰਾਈਜ਼ ਘੱਟ ਸੀ, ਹੁਣ ਤਾਂ ਕਾਫੀ ਹੋ ਗਿਆ। ਕਿੰਨੇ ਕੁ ਵਾਰੀ ਰਹੇ ਹੋ ਤੁਸੀਂ, ਕੀ ਕੁਛ ਜਿਹੜਾ ਤੁਹਾਨੂੰ ਮਿਲਿਆ ਜੀ?
ਬੈਸਟ ਜੇ ਉਹਦਾ ਮਾੜੀਆਂ ਜਿਹੀਆਂ ਦੋ ਕੁ ਫਰਿੱਜ ਰੱਖੀਆਂ ਟੂਰਨਾਮੈਂਟਾਂ ਦੇ, ਧੌਲੇ ਫਰਿੱਜ ਰੱਖੇ ਸੀ। ਮੈਂ ਬੈਸਟ ਚੀਜ਼ ਨਿਕਲਿਆ ਸੀ, ਮੈਂ ਨਾਲ ਡਾਕਟਰ ਖੇਡਦਾ ਸੀ। ਬਸ ਇੱਕ ਇੱਥੇ ਸੁਹਾਣ ਕਿਤੇ ਜਿਹੜੀ LCD ਸੀ, LCD ਸੀ, ਉਹ ਮੈਂ ਬੈਸਟ ਜਿੱਤ ਲਈ ਜੀ। ਬਸ ਆਹੀ ਸੀ ਉਦੋਂ ਟੀਮਾਂ। ਮੈਚ ਬੜੇ ਜ਼ੋਰ ਦੇ ਲੱਗਦੇ, ਇੰਨਾ ਨਾਮ ਹੁੰਦਾ ਨਹੀਂ ਸੀ ਜੀ।
ਤੇ ਬਾਈ ਇੱਕ ਤੁਹਾਡਾ ਇਹ ਵੀ ਸੀਗਾ ਵੀ ਤੁਸੀਂ ਲਗਾਤਾਰ ਮੈਚ ਜਿੱਤੇ ਹੋ ਓਪਨ ਦੇ।
ਹਾਂਜੀ।
ਇੱਕ ਮੈਚ ਹਾਰੇ ਸੀ।
ਹਾਂਜੀ।
ਉਹ ਕਿਹੜਾ ਸਨ ਸੀਗਾ ਤੇ ਕਿੰਨੀਆਂ ਕੁ ਟੀਮਾਂ ਆਉਂਦੀਆਂ ਤੁਹਾਡੀਆਂ?
ਉੱਥੇ ਸਾਰੀਆਂ ਟੀਮਾਂ ਸੀ, ਸਾਰੇ ਆਲੇ ਦੁਆਲੇ ਦੇ ਪੂਰੇ ਪੂਰੇ ਤਕੜੇ ਜਿਹੜੇ ਪਿੰਡ ਲਵੇ ਮੈਚ ਸੀ ਕੋਲਡ। ਉੱਥੇ ਸਾਡਾ 31ਵਾਂ ਟੂਰਨਾਮੈਂਟ ਸੀ ਹੰਬੇ ਵੇ ਅੱਧੇ ਪਿੰਡ ਤੇ। ਡਾਕਟਰ ਆਉਂਦਾ ਹੀ ਛੇਤੋਂ ਰੇਡ ਪਾ ਕੇ ਉਹਨੇ ਹੱਥ ਮਾਰਤਾ ਨਹੀਂ, ਹੁੱਟਰ ਵੱਜ ਗਿਆ। ਉਹ ਰਾਇ ਰਾਜਾ ਸੀ, ਉਹਨੂੰ ਪੈਣ ਦੇ ਨਹੀਂ। ਅਸੀਂ 31ਵਾਂ ਟੂਰਨਾਮੈਂਟ ਹਰੇ ਜੀ ਲਗਾਤਾਰ। 100 ਟੀਮ ਹਰਾ ਕੇ ਲਾਉਣੀ ਨਿੱਤ। 11-12 ਵਜੇ ਆਉਂਦੇ ਰਾਤ ਨੂੰ ਜੀ, ਤੜਕੇ ਫਿਰ ਵਗ ਜਾਂਦੇ।
ਇਹ ਕਿਹੜੇ ਸੰਨ ਦੀ ਗੱਲ ਹੈ ਜੀ?
ਆਹੀ 2011 ਦੀ।
ਜੀ।
ਹਾਂਜੀ।
ਮਤਲਬ ਉਸ ਟਾਈਮ ਤੇ ਪੂਰਾ ਤੁਸੀਂ ਪੀਕ ਤੇ ਸੀ ਜਦੋਂ ਤੁਹਾਡੇ ਸੱਟ ਵੱਜੀ ਹੈ?
ਹਾਂਜੀ, ਜਮਾਂ ਓਕੇ ਸੀ। ਉਦੋਂ ਪਿੰਡ ਹੀ ਇੱਥੇ ਕਿਤੇ ਵਿਆਹ ਸੀ ਜੀ, ਮੁੰਡੇ ਦੇ ਮੇਰੇ ਨਾਲ ਖੇਡਦਾ ਸੀ। ਉਹ 2 ਕੁ ਵਜੇ ਫੌਜੀ ਆ ਗਿਆ ਜੀ ਮੇਰਾ, ਕਹਿੰਦਾ ਆ ਚੱਲੀਏ ਯਾਰ, ਖੇਡੇ ਹੋਣੇ ਚੱਲ ਜਿੱਤ ਲਿਆਉਣੇ ਆ ਮੰਡੀ ਕਲਾਂ ਟੂਰਨਾਮੈਂਟ ਆ। ਉਹ ਇੱਕ ਰੇਡ ਮੈਂ ਪਾਉਣ ਗਿਆ, ਉਹਦੀ ਮੈਂ ਨਾ ਗਿੱਟਾ ਫ੍ਰੈਕਚਰ ਹੋ ਗਿਆ ਬਸ। ਮੁੜ ਕੇ ਫਿਰ ਉਹ ਐਤਵਾਰ ਸੀ, ਡਾਕਟਰ ਹੀ ਨਹੀਂ ਸੀ, ਮੈਂ ਸਾਰੀ ਰਾਤ ਆ ਚੀਸ ਪਈ ਗਈ ਗਿੱਟੇ 'ਚ, ਫਿਰ ਦੂਜੇ ਦਿਨ ਉਹਨੇ ਪਲਾਸਟਰ ਲਾਤਾ।
ਤੇ ਬਾਈ ਆਪਾਂ ਗੱਲ ਕਰੀਏ ਨਾ, ਤੁਹਾਡੀ ਰੇਡ ਦੇ ਉੱਤੇ ਪੈਸੇ ਕਿੰਨੇ ਕੁ ਵਾਰੀ ਲੱਗੇ ਸੀ?
ਪੈਸਾ ਹੀ ਲੱਗ ਜਾਂਦਾ ਜੀ, ਉਹ ਤਾਂ 100 ਲੱਗਦਾ, 500 ਲੱਗਦਾ ਸੀ, ਬਸ ਇਹ ਤੋਂ ਵੱਧ ਲੱਗਦਾ ਨਹੀਂ ਸੀ। ਬਸ ਇੰਨਾ ਕੀ ਲੱਗਦੇ ਸੀ ਉਹ ਤਾਂ ਜੀ, ਬਾਹਲੇ ਪੈਸੇ ਨਹੀਂ ਲਾਉਂਦੇ ਸੀ। ਆਪਾਂ ਫੜੇ ਜਾਂਦੇ ਨਹੀਂ ਸੀ ਜੀ। ਬਸ ਇੰਨੇ ਕੁ ਲੱਗ ਜਾਂਦੇ ਸੀ।
ਕੀ ਖਾਸੀਅਤ ਸੀ ਬਾਈ, ਜਦੋਂ ਨਾ ਤੁਸੀਂ ਕਬੱਡੀ ਪਾਉਂਦੇ ਸੀ ਤੁਹਾਡਾ ਸਾਰਿਆਂ ਨਾਲੋਂ ਅੰਦਾਜ਼ ਵੱਖਰਾ ਸੀ?
ਉਹਦਾ ਮਹਾਰਾਜ ਦੀ ਕਿਰਪਾ ਜੀ, ਐਂ ਕਿਰਪਾ ਪਾਉਂਦੇ ਸੀ, ਪਤਾ ਹੀ ਨਹੀਂ ਸੀ ਆਪਾਂ ਫੜੇ ਜਾਵਾਂਗੇ, ਫੜੇ ਜਾਂਦੇ ਹੀ ਨਹੀਂ ਸੀ। ਹਾਂ, ਦਾ ਹੀ ਨਹੀਂ ਸੀ।
ਹਾਂਜੀ। ਤੇ ਸਨਮਾਨ ਗੱਲ ਕਰੀਏ ਬਾਈ ਦੇ ਕਿੰਨੇ ਕੁ ਹੋਏ ਨੇ, ਕਾਹਦੇ ਕਾਹਦੇ ਨਾਲ ਹੋਏ ਨੇ?
ਹਾਂ ਤਾਂ ਜੀ ਇੱਕ ਢੀਂਡਸੇ ਟੂਰਨਾਮੈਂਟ ਹੋਇਆ ਸੀ, ਉੱਥੇ ਮੇਰੀ ਮਾਸੀ ਦਾ ਮੁੰਡਾ ਸੀ, ਉਹਨੇ ਸਾਨੂੰ ਮੋਟਰਸਾਈਕਲ ਸਨਮਾਨਿਤ ਕਰਿਆ ਸੀ।
ਇਹ ਮੇਰੇ ਖਿਆਲ 10 11 ਦੀ ਗੱਲ ਹੈ।
ਹਾਂਜੀ, 10-11 ਦੀ ਗੱਲ ਆ।
ਤੇ ਹੋਰ ਇਸ ਤੋਂ ਬਿਨਾਂ ਪਿੰਡ ਵੱਲੋਂ ਜਾਂ ਇਲਾਕੇ ਵੱਲੋਂ, ਜਾਂ ਤੁਸੀਂ ਬਾਹਰ ਗਏ ਸੀਗੇ ਇੰਗਲੈਂਡ, ਉਧਰ ਕਲੱਬਾਂ ਵੱਲੋਂ ਕਿਸੇ ਵੱਲੋਂ?
ਨਾ ਜੀ, ਉਹਨਾਂ ਨੇ ਤਾਂ ਕਲੱਬਾਂ 'ਚ ਗਏ ਸੀ, ਵਧੀਆ ਹੀ ਰਹੇ, ਪੈਸੇ ਟੁੱਕਰ ਦਿੱਤਾ ਜੀ ਵਧੀਆ ਸਾਨੂੰ।
ਤੇ ਕੋਚ ਬਾਈ ਤੁਹਾਡੇ ਕੌਣ ਸੀ?
ਜਦੋਂ ਖੇਡਣ ਲੱਗੇ ਜੀ 35 ਕਿੱਲੋ ਤੋਂ।
ਹਾਂਜੀ।
ਬਾਹਰ ਸਾਡੇ ਪੰਮਾ ਹੁੰਦਾ ਸੀ ਜੀ, ਇਹੀ ਪੰਮਾ, ਹਾਂ।
ਆਪਣਾ। ਠੀਕ ਹੈ ਜੀ।
ਇਹਨੇ ਸਾਨੂੰ ਖਿਡਾਈ ਜਾਣਾ, ਇਹਨੇ ਹੌਲੀ ਹੌਲੀ ਵਧੀ ਗਏ ਬਸ ਜੀ। ਇਹੀ ਪੰਮਾ ਖਿਡਾ ਰਿਹਾ ਸਾਨੂੰ।
ਜੀ। ਬਾਈ, ਹੁਣ ਜਿਵੇਂ ਮਾਝੇ ਮਾਲਵੇ ਦੁਆਬੇ ਦੇ ਇਦਾਂ ਦੇ ਮੈਚ ਹੁੰਦੇ ਸੀ ਆਲ ਦੇ, ਇਹ ਵੀ ਖੇਡਿਆ ਤੁਸੀਂ? ਜਿਵੇਂ ਆਪਾਂ ਇਧਰੋਂ ਆਪਣੇ ਮਾਲਵੇ ਦੀ ਹੋਵੇ ਜਾਂ ਉਧਰੋਂ ਦੁਆਬੇ ਦੀ ਟੀਮ ਹੋਵੇ, ਮਾਝੇ ਦੀ ਹੋਵੇ।
ਐਵੇਂ ਵੀ ਖੇਡਿਆ ਜੀ, ਮੈਂ ਲੱਗਦੇ ਰਿਹਾ। ਆਲ ਓਪਨ ਦੇ ਵੀ ਜਿੱਤ ਜਾਂਦੇ ਸੀ ਉਹਨਾਂ ਨੂੰ ਵੀ। ਡਾਕਟਰ ਫੌਜੀ ਮੈਂ ਹੁੰਦਾ ਸੀ, ਕੁਤਲਾ ਵਧੀਆ ਸਾਡਾ ਸੀ ਉਹ ਜਾਫੀ ਜੀ, ਉਹਦੇ ਨਾਲ ਬਹੁਤ ਮੈਂ ਜਿੱਤੇ ਸੀ ਜੀ।
ਇੱਕ ਨਾ ਬਾਈ ਇਹ ਹੁੰਦਾ ਸੀ ਉਦੋਂ 10-11 ਤੋਂ ਪਹਿਲਾਂ ਲਾਈਵ ਤਾਂ ਹੁੰਦਾ ਨਹੀਂ ਸੀ।
ਨਾ ਜੀ,
ਕੁਝ ਇਦਾਂ ਦੇ ਦਰਸ਼ਕ ਆਉਂਦੇ, ਬਜ਼ੁਰਗ ਹੁੰਦੇ ਜਾਂ ਜਿਹੜੇ ਕੋਈ ਸਪੈਸ਼ਲੀ ਮਾਨ ਸਨਮਾਨ ਕਰ ਜਾਂਦੇ, ਕਿ ਤੁਹਾਡੇ ਨਾਲ ਕੋਈ ਇਦਾਂ ਦਾ ਹੋਇਆ ਜੀ ਕਿਤੇ?
ਨਾ ਜੀ, ਕੋਈ ਨਹੀਂ ਆਂਦਾ ਸਨਮਾਨਿਤ ਕੀਤਾ ਆਪਾਂ ਨੂੰ ਕਿਸੇ ਨੇ ਜੀ। ਬਸ ਮੀਤਾ ਫਰਵਾਹੀ ਵਾਲੇ ਨੇ ਜੀ ਬੁਲਟ ਦਿੱਤਾ ਜੀ ਆਪਾਂ ਨੂੰ, ਸਨਮਾਨਿਤ ਕਰਿਆ ਜੀ। ਫਿਰ ਮੈਂ ਉਹਦੀ ਅਕੈਡਮੀ 'ਚ ਖੇਡਿਆ ਜੀ 2-3 ਸਾਲ, ਫਿਰ ਸੱਟ ਵੱਜ ਗਈ ਜੀ। ਉਹਨੇ ਬੁਲਟ ਸਨਮਾਨਿਤ ਕਰਿਆ ਮੀਤਾ ਫਰਵਾਹੀ ਵਾਲੇ ਨੇ।
ਜੀ। ਕਦੋਂ ਕੀਤਾ ਸੀ ਜੀ?
2011 'ਚ ਕੀਤਾ ਸੀ ਜੀ। ਵਧੀਆ ਇੱਕ ਬੁਲਟ ਨੇ ਸਨਮਾਨਿਤ ਕਰਿਆ ਜੀ ਆਪਾਂ ਜੀ।
ਜੀ।
ਕਾਕੇ ਨੂੰ ਕਰਿਆ, ਇੱਕ ਮੈਨੂੰ ਕਰਿਆ, ਚੀਮੇ ਵਾਲੇ ਨੂੰ ਜੀ।
ਤੇ ਬਈ ਉਸ ਤੋਂ ਬਾਅਦ ਹੌਲੀ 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 ਕਬੱਡੀ ਹੋਰ ਹੀ ਪਾਸੇ ਜੇ ਤੁਰ ਪਈ। ਇਹਨੂੰ ਤੁਸੀਂ ਕਿਵੇਂ ਜੇ ਦੇਖਦੇ ਹੋ ਵੀ ਹੱਲ ਹੋ ਸਕਦਾ ਇਹਦਾ ਕੋਈ?
ਹੁਣ ਤਾਂ ਇਹ ਰਾਤ ਨੂੰ ਮੈਚ ਹੁੰਦੇ ਆ, ਕੀ ਹੱਲ ਹੋਵੇ? ਕਦੋਂ ਜਾ ਕੇ ਪਲੇਅਰ ਆ ਕੇ ਸੁੱਤਾ ਹੋਊਗਾ, ਕੀ ਕਰੂਗਾ ਆ ਕੇ? ਤੇ ਖੁਰਾਕ ਖਾਊ, ਰਾਤ ਨੂੰ ਬੰਦ ਹੋ ਜਾਂਦਾ ਸੀ ਸਮਾਨ ਖਾਣ ਵਾਲਾ ਵੀ, ਕੀ ਕਰੂ ਪਲੇਅਰ? ਭੁੱਖੀ ਮਰਨਾ, ਤੜਕੇ ਨੂੰ ਫੇਰ ਮੈਚ ਤੇ ਜਾਂਦੇ ਆ, ਫੇਰ 12 ਵੱਜ ਜਾਂਦੇ ਆ ਰਾਤ ਦੇ।
ਹਾਂਜੀ।
ਇਹ ਹੁਣ ਦਿਨੇ ਹੋਣੇ ਚਾਹੀਦੇ ਮੈਚ ਤਾਂ ਜੀ, ਨਹੀਂ ਦੇਖ ਕੇ ਲੋਕ ਮੁੜੇ ਆਉਂਦੇ ਆ। ਹੁਣ ਤਾਂ ਲੋਕ ਆਈ ਲਾਈਵ ਦੇਖੀ ਜਾਂਦੇ ਆ, ਸਾਡੇ ਵੀ ਤਾਂ ਹੁਣ ਦੇਖਣ ਜਾਂਦੇ ਹੁੰਦੇ। ਤਾਂ ਲਾਈਵ ਘਰੇ ਦੇਖੀ ਜਾਂਦੇ ਆ, ਪਲੇਅਰ ਤਾਂ ਉੱਥੇ ਖੇਡੀ ਜਾਂਦੇ ਆ, ਘਰੇ ਦੇਖੀ ਜਾਂਦੇ ਆ।
ਤੁਸੀਂ ਦੇਖਦੇ ਹੋ ਲਾਈਵ ਮੈਚ?
ਮੈਂ ਜੀ ਮਨ ਹੀ ਹਟ ਗਿਆ ਹੁਣ ਦੇਖਣਾ ਜੀ।
ਜੀ।
ਦੇਖ ਲੈਂਦੇ ਆ ਤਾਂ ਕੋਈ ਨਾ ਕੋਈ ਮੈਚ ਆ, ਉਹਦੀ ਗੱਲ ਨਹੀਂ। ਅੱਗੇ ਪਲੇਅਰ ਜੀ ਦੋ ਬਾਹਰੋਂ ਹੁੰਦੇ, ਹੁਣ ਇੱਕ ਪਿੰਡ ਦਾ ਤਿੰਨ ਬੰਦਾ ਕਢਾ ਕੇ ਬਾਹਰੋਂ ਤਿੰਨ, ਇੱਕ ਪਿੰਡ ਦਾ ਤਕੜਾ ਟੀਮ ਬਣ ਜਾਂਦੀ ਆ, ਉਹੀ ਜਿੱਤ ਲੈਂਦੇ ਆ। ਮਾੜਾ ਪਲੇਅਰ ਤਾਂ ਉੱਠਦੀ ਨਹੀਂ ਜੀ ਹੁਣ।
ਬਿਲਕੁਲ ਸਹੀ ਗੱਲ ਹੈ।
ਮਾੜਾ ਫੇਰ ਹੀ ਉੱਠੂ ਜੀ ਜੇ ਕੋਈ ਇੱਕ ਬਾਹਰੋਂ ਹੋਣ, ਦੋ ਬਾਹਰੋਂ ਹੋਣ, ਤਿੰਨ ਬਾਹਰੋਂ ਹੁੰਦੇ, ਦੋ ਇੱਕ ਪਿੰਡ ਦੇ ਹੋ ਜਾਂਦੇ ਆ, ਉਹੀ ਲੈ ਜਾਂਦਾ ਜੀ ਇਨਾਮ ਸਾਰਾ। ਮੈਂ ਅਗਲਾ ਛੋਟੇ ਪਲੇਅਰ ਕਿੱਥੋਂ ਉੱਠਣ? ਕਿਤੇ ਇੱਕ ਬਾਹਰੋਂ ਹੋਵੇ ਪਲੇਅਰ, ਦੋ ਬਾਹਰੋਂ ਹੋਣ। ਆਲ ਓਪਨ ਕਰਕੇ ਬਸ ਇੱਕ ਇੱਕ ਟੀਮ ਲੈ ਜਾਂਦੀ ਆ, ਉਹੀ ਜਿੱਤੀ ਜਾਂਦੀ ਆ ਹੁਣ, ਉਹੀ ਜਿੱਤੀ ਜਾਂਦੀ ਆ ਜੀ।
ਤੇ ਕੰਮ ਕਾਰ ਕੀ ਕਰਦੇ ਬਾਈ ਹੁਣ?
ਕੰਮ ਕਾਰ ਤਾਂ ਜੀ ਬਸ ਖੇਤੀਬਾੜੀ ਦੀ ਕਰਦੇ ਹਾਂ ਆਪਾਂ।
ਤੇ ਫਿਰ ਤੁਹਾਨੂੰ ਕਿਸੇ ਕਲੱਬ ਨੇ ਜਾਂ ਜਿਵੇਂ ਹੋਰ ਖਿਡਾਰੀ ਹੁੰਦੇ ਨੇ, ਉਹਨਾਂ ਨੇ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਵੀ ਆਪਾਂ ਉਹਨੂੰ ਕਿਸੇ ਅਕੈਡਮੀ ਦਾ ਆਪਣੀ ਦਾ ਆਪਾਂ ਕੋਚ ਵਗੈਰਾ ਲਾ ਲਈਏ, ਜਾਂ ਵੀ ਜਿਹੜਾ ਉਹ ਬੰਦਾ ਕਬੱਡੀ ਦੇ ਨਾਲ ਹੀ ਜੁੜਿਆ ਰਹੇ ਜੀ?
ਕਿਸੇ ਨੇ ਨਹੀਂ ਪੁੱਛਿਆ ਜੀ, ਜਮਾਂ ਕਿਸੇ ਨੇ ਨਹੀਂ ਪੁੱਛਿਆ। ਫਿਰ ਆਪਦਾ ਖੇਤੀਬਾੜੀ ਕਰੀ ਜਾਂਦੇ ਹਾਂ ਜੀ।
ਤੇ ਬਾਈ, ਤੁਸੀਂ ਕਿਹੜੇ ਖਿਡਾਰੀ ਦੀ ਖੇਡ ਤੋਂ ਪ੍ਰਭਾਵਿਤ ਸੀ ਉਦੋਂ? ਤੁਹਾਨੂੰ ਕੌਣ ਖੇਡਦਾ ਵਧੀਆ ਲੱਗਦਾ ਸੀ ਉਸ ਟਾਈਮ?
ਖੇਡਦਾ ਡਾਕਟਰ ਵਧੀਆ ਜੀ, ਮੈਂ ਵਧੀਆ ਖੇਡਦਾ ਜੀ। ਅਸੀਂ ਐਂ ਥਾਪੀਆਂ ਥੂਪੀਆਂ ਨਹੀਂ ਮਾਰਦੇ ਸੀ ਜੀ। ਕਿਵੇਂ ਹੁਣ ਕੋਈ ਥਾਪੀਆਂ ਮਾਰੀ ਜਾਂਦਾ ਕੋਈ, ਮੈਂ ਅਸੀਂ ਥਾਪੀ ਥੁੱਪੀ ਨਹੀਂ ਮਾਰੀ, ਕਿੰਨਾ ਚਿਰ ਖੇਡਿਆ ਜੀ।
ਅੱਛਾ ਬਾਈ, ਮਨ ਦੇ ਵਿੱਚ ਤਾਂ ਇਹ ਚੀਜ਼ ਆਉਂਦੀ ਹੋਣੀ ਕਿਤੇ ਨਾ ਕਿਤੇ ਵੀ ਜੇ ਹੁਣ ਕਬੱਡੀ ਖੇਡਦੇ ਹੁੰਦੇ ਸੱਟ ਨਾ ਵੱਜਦੀ, ਵੀ ਜਿਵੇਂ ਹੁਣ ਬੈਸਟਾਂ ਨੂੰ ਮਿਲਦਾ ਹੈ ਜਾਂ ਪੈਸਾ ਕਬੱਡੀ ਦੇ ਵਿੱਚ ਉਸ ਤੋਂ ਬਾਅਦ ਆਇਆ ਤੇ ਫਿਰ ਆਪਾਂ ਜਿਹਨੂੰ ਕਹਿੰਦੇ ਨੇ ਵੀ ਆਪਾਂ ਲੈਣਾ ਲਾਉਂਦੇ।
ਹੁਣ ਤਾਂ ਜੀ ਆਪਾਂ ਕੋਲ ਟਰਾਫੀਆਂ ਦਿੰਦੇ ਹੁੰਦੇ, ਹੁਣ ਤਾਂ ਜੀ ਮੋਟਰਸਾਈਕਲ ਗੱਡੀਆਂ ਦੀਆਂ ਲੈਣੀ ਲਾ ਆਂਦਾ ਜੀ। ਉਹ ਤਾਂ ਬੈਸਟ ਨੂੰ ਇਕੱਲੀ ਟਰਾਫੀ ਹੁੰਦੀ ਸੀ, ਹੁਣ ਤਾਂ ਲੈਣਾ ਹੀ ਲਾ ਆਂਦੇ, ਅੱਜ ਨੂੰ ਘਰ ਕਿੱਥੇ ਕਰ ਦਿੰਦੇ ਜੀ। ਹੁਣ ਤਾਂ ਮੋਟਰਸਾਈਕਲ ਵਧੀਆ ਹੁੰਦੇ ਸਾਰੇ, ਗੱਡੀਆਂ ਹੁੰਦੀਆਂ ਨੇ, ਫੋਰ ਟਰੈਕਟਰ ਹੁੰਦੇ ਆ ਜੀ।
ਹਾਂਜੀ।
ਹੁਣ ਤਾਂ ਖੜਾਉਣ ਨੂੰ ਥਾਂ ਨਹੀਂ ਹੁੰਦਾ ਜੀ ਮੇਰੇ।
ਹਾਂਜੀ, ਬਿਲਕੁਲ।